ਜੀ, ਇਹ ਆਪਣੇ ਵੱਲੋਂ ਕਹਿ ਰਹੇ ਨੇ, ਅਸੀਂ ਤਾਂ ਕਹਿ ਹੀ ਰਹੇ ਹਾਂ, ਇਹ ਖੁਦ ਕਹਿ ਰਹੇ ਨੇ ਕਿ ਲਿਵਿੰਗ ਗੁਰੂ ਹੈ, ਤੇ ਉਸ ਨੂੰ ਲਿਵਿੰਗ ਗੁਰੂ ਵਾਲਾ ਸਤਿਕਾਰ ਜੋ ਹੈ ਉਹ ਹੈ, ਉਹ ਦਿੱਤਾ ਜਾਏ। ਸੋ ਕਿਉਂ ਆਪਾਂ ਮਤਲਬ ਐਸੇ ਝਮੇਲੇ ਜੇ ਬੇਲੋੜੇ ਖੜੇ ਕੀਤੇ ਗਏ ਨੇ? 31 ਤਰੀਕ, 31 ਤਰੀਕ ਜਿਹੜੀ ਦਿੱਤੀ ਗਈ ਹੈ ਲਾਸਟ, ਤੇ ਸਾਡੇ ਕੋਲ ਵੀ 31 ਤਰੀਕ ਦਾ ਆਖਰੀ ਐਤਵਾਰ ਆ ਰਿਹਾ, ਕਿਉਂਕਿ ਮੈਂ ਆਪਣੇ ਤੌਰ ਤੇ ਇਕੱਲੇ ਕੋਈ ਅਨਾਉਂਸਮੈਂਟ ਨਹੀਂ ਕਰਨਾ ਚਾਹੁੰਦਾ। ਸਾਡਾ ਮਨ ਦੇ ਵਿੱਚ, ਭਾਈ ਗੁਰਜੀਤ ਸਿੰਘ ਨੇ ਵੀ ਕਿਹਾ ਸੀ ਵੀ ਇੱਕ ਮਾਝੇ 'ਚ ਸਮਾਗਮ ਕਰ ਲਓ ਤੇ ਇੱਕ ਭਾਵੇਂ ਫਿਰ ਇੱਥੇ 31 ਤਰੀਕ ਨੂੰ ਆ ਜਾਓ। 31 ਤਰੀਕ ਲਾਸਟ ਆ ਜਿਹੜਾ ਇਹਨਾਂ ਨੇ ਸਾਡੇ ਕੋਲੋਂ ਲੈਣੀਆਂ ਨੇ, ਰਾਏ ਲੈਣੀ ਹੈ। ਵੈਸੇ ਤਾਂ ਰਾਏ ਜਿਨ੍ਹਾਂ ਦੇਣੀ ਸੀ ਨਾ, ਉਹ ਪਹਿਲੇ ਦਿਨ ਹੀ ਚੱਲ ਗਏ ਸੀ। ਅਸੀਂ ਵੀ 24 ਤਰੀਕ ਨੂੰ ਚੱਲ ਗਏ ਸੀ। ਜਿਨ੍ਹਾਂ ਨੂੰ ਪੀੜ ਹੁੰਦੀ ਆ ਨਾ, ਉਹ ਡਾਕਟਰ ਕੋਲ ਉਸੇ ਵੇਲੇ ਜਾਂਦਾ ਵੀ ਮੈਨੂੰ ਦਵਾਈ ਦੇ ਦੇ। ਤੇ ਜਿਨ੍ਹਾਂ ਨੇ ਨਹੀਂ ਦੇਣੀ, ਜਿਨ੍ਹਾਂ ਨੇ ਸਿਰਫ ਟਿੰਗ 'ਚ ਕਾਨਾ ਹੀ ਫਸਾਉਣਾ ਹੈ ਨਾ, ਉਹ ਫਿਰ ਉਹ ਤਾਂ ਭਾਵੇਂ 6 ਸਾਲ ਲੱਗੇ ਰਹੋ, ਉਹਨਾਂ ਨੇ ਨਹੀਂ ਬੰਨੇ ਲਾਉਣੀ ਗੱਲ। ਪਰ ਕਿਉਂਕਿ ਕਾਨੂੰਨ ਸਾਨੂੰ ਚਾਹੀਦਾ, ਇਸ ਵਾਸਤੇ ਅਸੀਂ ਉਹ ਕਾਨੂੰਨ ਮੰਗਦੇ ਪਏ ਆ ਤੇ ਸਾਨੂੰ ਮੰਗਦਿਆਂ ਨੂੰ ਹੀ ਦੇ ਦਿਓ, ਨਹੀਂ ਤੇ ਇਹ ਨਾ ਹੋਏ ਕਿ ਸਾਨੂੰ ਉਹ ਫਿਰ ਖੋਹਣ ਵਾਲੇ ਪਾਸੇ ਆਉਣਾ ਪਏ। ਕਾਨੂੰਨ ਸਾਨੂੰ ਚਾਹੀਦਾ ਸਾਡੇ ਗੁਰੂ ਦੀ। ਇਹ ਸਾਡਾ ਦਰਦ ਇਹ ਨਹੀਂ ਸਮਝਦੇ ਸੰਗਤ ਜੀ। ਇਹ ਰਾਜਨੀਤੀ ਦੀ ਭੇਟ ਨਾ ਚੜ੍ਹ ਜਾਏ, ਇਹ ਕਿਤੇ ਇਹਨਾਂ ਦਿਲਾਂ ਦੀ ਨਿਕਲੀ ਹਾਅ ਕਿਸੇ ਨੂੰ ਲੈ ਨਾ ਬੈਠੇ। ਸਾਡਾ ਦਿਲ ਰੋਂਦਾ। ਇਹ ਜਿੰਨੇ ਵੀ ਆਪਾਂ ਆਏ ਆ ਨਾ, ਆ ਮੇਰੀਆਂ ਭੈਣਾਂ ਆਈਆਂ, ਵੀਰ ਆਏ, ਬਜ਼ੁਰਗ ਆਏ, ਅਸੀਂ ਚੁੱਪ ਬੈਠੇ ਆ, ਬਾਹਰੋਂ ਦੇਖਦੇ ਆ। ਕਿਤੇ ਦਿਲ ਫੋਲ ਕੇ ਵੇਖੋ, ਅਸੀਂ ਕਿੰਨੇ ਕੁ ਜ਼ਖਮੀ ਆਂ ਅੰਦਰੋਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਚੁਣੀ ਹੋਈ ਸਰਕਾਰ ਹੋ, ਇਹਦੇ ਤੇ ਮਲ੍ਹਮਾਂ ਲਾ ਦਿਓ। ਬੋਲਣਾ ਤਾਂ ਮਾਤਾ ਜੀ ਨੇ ਵੀ ਸੀ, ਮੈਂ ਉਹਨਾਂ ਵੱਲੋਂ ਵੀ ਬੇਨਤੀ ਕਰ ਦੇਵਾਂ ਕਿ ਉਹਦੇ ਪੁੱਤ ਨੂੰ ਜਿੰਦੇ ਜਾਗਦੇ ਨੂੰ ਥੱਲੇ ਲਾਹ ਲਿਓ। ਹੁਣ ਕਿਉਂਕਿ ਮਸਲਾ ਸਿਰੇ ਤੇ ਆ, ਤੇ ਰਾਏ ਸਾਹਿਬ ਤੁਸੀਂ ਮਾਈਕ ਤੇ ਆਓ ਤੇ ਇਹ ਸਾਰੀ ਸੰਗਤ ਜਿਹੜੀ ਆ ਨਾ, ਇਹਨੂੰ ਰੱਬ ਦਾ ਰੂਪ ਜਾਣ ਕੇ ਇਹਨਾਂ ਦੇ ਨਾਲ ਕੁਝ ਵਿਚਾਰ ਸਾਂਝੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪੀ ਸਾਧ ਸੰਗਤ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜੀ ਆਇਆਂ ਵੀ ਕਹਿਣਾ, ਧੰਨਵਾਦ ਵੀ ਕਰਦਾ ਕਿ ਤੁਸੀਂ ਇਸ ਮਹਾਨ ਕਾਰਜ ਸ਼ਾਮਲ ਹੋਏ, ਚਾਹੇ ਆਪਣੇ ਵਿਚਾਰਾਂ ਰਾਹੀਂ, ਚਾਹੇ ਸੰਗਤ ਰੂਪ 'ਚ। ਔਰ ਸਾਡੇ ਇੱਧਰ ਸਾਰੀ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਵਿਰਾਜਮਾਨ ਨੇ।
ਮੈਂ ਮਾਨ ਸਾਹਿਬ ਦਾ ਜਜ਼ਬਾਤੀ ਸੁਣ ਰਿਹਾ ਸੀ, ਉਹਨਾਂ ਦੇ ਜਜ਼ਬਾਤ ਔਰ ਉਹਨਾਂ ਦਾ ਜੋ ਉਹਨਾਂ ਦੇ ਵਿਚਾਰ ਸੀ। ਦੇਖੋ, ਸਰਕਾਰਾਂ 'ਚ ਕਈ ਵਾਰ ਵਖਰੇਵੇਂ, ਵਿਰੋਧ ਭਾਸ਼ਾ ਹੋ ਜਾਂਦੀ ਹੈ, ਲੇਕਿਨ ਉਹਨਾਂ ਨੇ ਸਹੀ ਕਿਹਾ ਕਿ ਇਹਦੇ ਵਿੱਚ ਸਾਰੇ ਅਸੀਂ ਇਕੱਠੇ ਹਾਂ ਔਰ ਸਭ ਦੀ ਮਨਸ਼ਾ ਹੈ ਕਿ ਇਹ ਕਾਨੂੰਨ ਬਣੇ। ਇਹ ਵੀ ਸੱਚ ਹੈ ਕਿ ਜਦੋਂ ਵੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਤਾਂ ਉਹ ਲੋਕ ਇਹ ਕਹਿ ਕੇ ਛੁੱਟ ਗਏ ਕਿ ਇਹ ਜੀ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਇਹ ਸ਼ੁਦਾਈ ਹੈ। ਸਾਡੇ ਤਰਖਾਣ ਮਾਜਰੇ ਵੀ ਇਹ ਗੱਲ ਹੋਈ। ਲੇਕਿਨ ਇਹ ਕਿਉਂ ਹੈ ਕਿ ਸਾਰੇ ਜਿਹੜੇ ਪਾਗਲ ਹੈ ਉਹੀ ਇਹ ਗੁਰੂ ਸਾਹਿਬ ਦੀਆਂ ਕਰਦੇ, ਉਹਨਾਂ ਨੂੰ ਹੋਰ ਕਿਤੇ ਕੁਝ ਨਹੀਂ ਦਿਖਦਾ। ਸੋ ਜਿਹੜਾ ਇਹ ਕਾਨੂੰਨ ਲੈ ਕੇ ਆਏ ਆ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਇੰਨੀ ਤੁਹਾਡੀ ਕੁਰਬਾਨੀ, ਉੱਥੇ ਬੈਠੇ ਹੋ, ਕਿਉਂਕਿ ਕਿਸੇ ਵੀ ਕੰਮ ਨੂੰ ਕੋਈ ਜਾਗ ਲਾਉਣ ਵਾਲਾ ਚਾਹੀਦਾ, ਜਾਗ ਤੁਸੀਂ ਲਾਇਆ, ਉਹਦੇ ਲਈ ਤੁਹਾਡਾ ਧੰਨਵਾਦ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਇਹ ਹਰ ਹਾਲ ਕਾਨੂੰਨ ਬਣਾਵਾਂਗੇ, ਕੁਝ ਵੀ ਕਰਨਾ ਪਵੇ ਕਾਨੂੰਨ ਬਣਾਵਾਂਗੇ। ਗੁਰੂ ਸਾਹਿਬ ਤੋਂ ਉੱਪਰ ਕਿਸੇ ਲਈ ਕੁਝ ਨਹੀਂ, ਸਾਡੇ ਲਈ ਗੁਰੂ ਸਾਹਿਬ ਸਭ ਤੋਂ ਉੱਪਰ ਹੈ। ਕਿਉਂਕਿ ਮੈਂ ਉਸ ਦਿਨ ਵਿਧਾਨ ਸਭਾ 'ਚ ਮੌਜੂਦ ਸੀ, ਜਿਹੜੀਆਂ ਗੱਲਾਂ ਹੋਈਆਂ ਉਹਦੇ ਬਾਰੇ ਮੈਂ ਸ਼ਾਇਦ ਸਾਡੇ ਮਾਨ ਸਾਹਿਬ ਵਗੈਰਾ ਥਲੀ ਜੀ ਬੈਠੇ ਸੀ, ਉਹਨਾਂ ਨੇ ਸੁਣੀਆਂ ਹੋਣੀਆਂ, ਲੇਕਿਨ ਸੰਗਤ ਨੂੰ ਸ਼ਾਇਦ ਨਾ ਪਤਾ ਹੋਵੇ। ਜਦੋਂ ਇਹ ਕਾਨੂੰਨ ਬਣਨ ਦੀ ਗੱਲ ਸੀ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਸਤਿਕਾਰਯੋਗ ਲੀਡਰ ਨੇ, ਤਾਂ ਉਹ ਕਹਿਣ ਲੱਗੇ ਕਿ ਸਾਨੂੰ ਸਮਾਂ ਚਾਹੀਦਾ। ਉਸ ਦਿਨ ਫਿਰ ਬਹਿਸ ਟਲ ਗਈ ਤੇ ਦੂਜੇ ਦਿਨ ਫਿਰ ਸਮਾਂ ਦਿੱਤਾ ਗਿਆ। ਔਰ ਉਹ ਤੋਂ ਬਾਅਦ ਸਾਰੀਆਂ ਬਹੁਤ ਵਧੀਆ ਤਰੀਕੇ ਨਾਲ ਹਰ ਇੱਕ ਪਾਰਟੀ ਨੇ, ਹਰ ਇੱਕ ਜੋ ਵੀ ਸਾਡੇ ਉੱਥੇ ਬੋਲਣ ਵਾਲੇ ਸਤਿਕਾਰਯੋਗ ਬੜੇ ਵਧੀਆ ਵਿਚਾਰ ਪੇਸ਼ ਕੀਤੇ, ਕਿਉਂਕਿ ਉਹ ਆਪਣੇ ਚੁਣ ਕੇ ਭੇਜੇ ਹੋਏ ਆ। ਔਰ ਉੱਥੇ ਇੱਕ ਗੱਲ ਇਹ ਆਈ ਕਿ ਇਹ ਸਟੈਂਡਿੰਗ ਕਮੇਟੀ ਨੂੰ ਭੇਜਿਆ ਜਾਵੇ। ਉਹਦੀ ਮਨਸ਼ਾ ਸਿਰਫ ਇਹ ਨਹੀਂ ਸੀ, ਕਿਤੇ ਨਾ ਕਿਤੇ ਜਦ ਮੈਂ ਸੁਣਦਾ ਤਾਂ ਮੈਂ ਇਸ ਗੱਲ ਤੇ ਵਿਸ਼ਵਾਸ ਨਹੀਂ ਰੱਖਦਾ ਕਿ ਡਿਲੇ ਕਰਨ ਵਾਸਤੇ ਕੀਤਾ ਗਿਆ। ਉੱਥੇ ਸਾਰੀ ਸਦਨ ਦੀ ਮਨਸ਼ਾ ਇਹ ਸੀ ਕਿ ਕੋਈ ਕਮੀ ਨਾ ਰਹਿ ਜਾਵੇ, ਕਿ ਕੋਈ ਕਮੀ ਨਾ ਰਹਿ ਜਾਵੇ, ਕੋਈ ਇਹ ਨਾ ਕਹੇ ਕਿ ਸਾਡੇ ਵਿਚਾਰ ਨਹੀਂ ਲਏ ਗਏ। ਸੋ ਇਸ ਲਈ ਇਹ ਸਟੈਂਡਿੰਗ ਕਮੇਟੀ ਨੂੰ ਕੀਤੀ ਗਈ ਇਹਦੀ ਰਿਕਮੈਂਡੇਸ਼ਨ। ਔਰ ਮੈਨੂੰ ਯਾਦ ਹੈ ਜਦੋਂ ਗੱਲ ਹੋਈ ਕਿ ਇਹ 6 ਮਹੀਨੇ ਦੀ, ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਤੁਸੀਂ ਅੱਜ ਵੀ ਦੇਖ ਸਕਦੇ ਹੋ, ਦੋ ਤਿੰਨ ਵਾਰ ਸਪੀਕਰ ਨੂੰ ਰਿਕੁਐਸਟ ਕੀਤੀ, ਸਪੀਕਰ ਸਾਹਿਬ ਤੁਸੀਂ ਇਹਦਾ ਟਾਈਮ ਘਟਾ ਦਿਓ, 3 ਕੁ ਮਹੀਨੇ ਕਰ ਲਓ। ਲੇਕਿਨ ਉੱਥੇ ਜਦੋਂ ਵਿਰੋਧੀ ਧਿਰ ਵੀ ਸੀ ਤਾਂ ਇਹ ਫੈਸਲਾ ਜਦੋਂ ਸਦਨ ਦਾ ਹੁੰਦਾ, ਫਿਰ ਉਹ ਤੇ ਫੁੱਲ ਚੜਾਉਣੇ ਪੈਂਦੇ, 6 ਮਹੀਨੇ ਕੀਤਾ ਗਿਆ। ਪਰ ਮਾਨ ਸਾਹਿਬ ਨੇ ਦੋ ਜਾਂ ਤਿੰਨ ਵਾਰ ਸਪੀਕਰ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਨਹੀਂ ਜੀ, ਇਹ ਬਹੁਤ ਸ਼ਾਰਟ ਕਰ ਦਿਓ। ਲੇਕਿਨ ਤੁਹਾਡੀਆਂ ਸਾਰੀਆਂ ਜੋ ਤੁਸੀਂ ਕਿਹਾ, ਮੈਂ ਸਪੀਕਰ ਸਾਹਿਬ ਨੂੰ ਮਿਲਾਂਗਾ, ਮਾਨ ਸਾਹਿਬ ਨੂੰ ਵੀ, ਕਿ ਇਹਨੂੰ ਚਾਹੇ 6 ਮਹੀਨੇ ਪਹਿਲਾਂ ਕਰ ਲਈਏ, ਲੇਕਿਨ ਇਹਦੀ ਮਨਸ਼ਾ ਇੱਕੋ ਸੀ ਕਿ ਕੋਈ ਕਮੀ ਨਾ ਰਹੇ, ਜੇ ਸਾਰੇ ਸਦਨ ਦੀ ਮਨਸ਼ਾ ਸੀ। ਇਹ ਤੁਸੀਂ ਵਿਸ਼ਵਾਸ ਕਰਿਓ, ਇਹ ਡਿਲੇ ਕਰਨ ਵਾਲੀ ਇਹ 'ਚ ਕੋਈ ਗੱਲ ਨਹੀਂ। ਕਿਸੇ ਦੀ ਗੱਲ ਤੁਹਾਨੂੰ ਲੱਗੀ ਹੋਵੇ, ਕਈ ਵਾਰ ਆਪਾਂ ਨੂੰ ਲੱਗਦਾ, ਕਿਉਂਕਿ ਆਪਾਂ ਜਦੋਂ ਇਹ ਕਿਸੇ ਕੰਮ ਪਿੱਛੇ, ਇੱਕ ਚੰਗੇ ਕਾਰਜ ਪਿੱਛੇ ਚਾਹੁੰਦੇ ਤਾਂ ਆਪਾਂ ਹੁੰਦਾ ਕਿ ਫਟਾਫਟ ਹੋਵੇ। ਸੋ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਹੁਤ ਛੇਤੀ ਇਹ ਬਿੱਲ ਬਣੂਗਾ ਔਰ ਆਪਾਂ ਸਾਰੇ ਆਪਣੇ ਵਿਚਾਰ, ਇਹ ਪਹਿਲੀ ਵਾਰ ਹੋਇਆ ਕਿ ਸਾਰਿਆਂ ਦੇ ਵਿਚਾਰ ਲਏ ਜਾ ਰਹੇ ਹਨ। ਦੁੱਖ ਦੀ ਗੱਲ ਵੀ ਹੈ ਕਿ ਅੱਜ ਅਸੀਂ ਆਪਣੇ ਇੰਨਾ ਵੱਡਾ ਕਾਨੂੰਨ ਲੈ ਕੇ ਆ ਰਹੇ ਹਾਂ, ਸਾਡੇ ਵਿੱਚ ਸੰਗਤ ਦੇਖੋ, ਕੋਈ ਹੋਰ ਗੱਲ ਹੋਵੇ, ਕੋਈ ਬਾਬੇ ਆ ਜਾਣ, ਸਾਰੇ ਸਤਿਕਾਰਯੋਗ ਨੇ, ਉੱਥੇ ਦੁਨੀਆ ਇਕੱਠੀ ਹੋ ਜਾਂਦੀ ਹੈ। ਕੋਈ ਡਰਾਮੇਬਾਜ਼ ਆ ਜਾਏ, ਉੱਥੇ ਦੁਨੀਆ ਇਕੱਠੀ ਹੋ ਜਾਂਦੀ ਹੈ। ਆਪਾਂ ਅੱਜ ਕਿੰਨੇ ਕੁ ਬੈਠੇ ਆ, ਲੇਕਿਨ ਨਾਲ ਦੀ ਨਾਲ ਸਾਨੂੰ ਇਹ ਵੀ ਪਤਾ, ਜਦੋਂ ਗੁਰੂ ਸਾਹਿਬ ਨੇ ਆਵਾਜ਼ ਮਾਰੀ ਸੀ ਤਾਂ ਪੰਜ ਆਏ ਸੀ। ਸੋ ਜਿੰਨੇ ਤੁਸੀਂ ਇਹ ਲੱਖਾਂ ਵਰਗੇ ਹੋ, ਇਹ ਕਾਨੂੰਨ ਬਣ ਕੇ ਹਟੂਗਾ, ਇਹ ਸਾਨੂੰ ਬਣਾਉਣਾ ਪੈਣਾ। ਇਹ ਅੱਜ ਸਮੇਂ ਦੀ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਸਾਡੇ ਗੁਰੂ ਸਾਹਿਬ ਨੇ ਆ ਜਿਹੜੀਆਂ ਦਸਤਾਰਾਂ ਨੇ, ਆ ਵੱਡੇ ਵੱਡੇ ਮਹਿਲ ਆਪਾਂ ਘਰ ਬਣਾਈ ਬੈਠੇ ਆ, ਆ ਸਾਡਾ ਇੱਥੇ ਦੀਵਾਨ ਟੋਡਰਮੱਲ ਹੈ, ਸਾਰਾ ਇਹ ਕਿਵੇਂ ਬਣੇ? ਇਹ ਗੁਰੂ ਸਾਹਿਬ ਦੀ ਤਾਂ ਦੇਣ ਹੈ। ਇਹ ਧਰਤੀ ਦਾ ਉਹ ਧਰਤੀ ਜਿੱਥੇ ਬੰਦਾ ਸਿੰਘ ਬਹਾਦਰ ਸਾਹਿਬ ਨੇ ਜ਼ਮੀਨਾਂ ਦੇ ਪਹਿਲੀ ਵਾਰ ਮਾਲਕ ਬਣਾਇਆ ਗਿਆ, ਆਮ ਲੋਕਾਂ ਨੂੰ ਬਣਾਇਆ ਸੀ। ਸੋ ਆਪਾਂ ਨੂੰ ਬਹੁਤ ਲੜਾਈ ਲੜਨ ਦੀ ਲੋੜ ਹੈ। ਆਪਾਂ ਇਸ ਮਸਲੇ ਤੇ, ਸਿੱਖੀਜ਼ਮ ਤੇ, ਚਾਹੇ ਸਾਡੇ ਹਿੰਦੂ ਭਰਾ ਵੀ ਆਏ, ਮੁਸਲਮਾਨ, ਕਿਉਂਕਿ ਸਾਰਿਆਂ ਦੇ ਵਿੱਚੋਂ ਲਾਅ ਦੇ ਵਿੱਚ ਆਉਣੇ ਨੇ ਕਿ ਕਿਸੇ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਹੋ ਸਕਦੀ, ਭਗਵਤ ਗੀਤਾ ਦੀ ਬੇਅਦਬੀ ਨਹੀਂ ਹੋ ਸਕਦੀ। ਪਰ ਕਿਤੇ ਨਾ ਕਿਤੇ ਆਪਾਂ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਆ, ਆਪਣੇ 'ਚ ਕਿਤੇ ਨਾ ਕਿਤੇ ਕਮੀਆਂ ਜ਼ਰੂਰ ਨੇ। ਇਹ ਸ਼ਹੀਦਾਂ ਦੀ ਮਹਾਨ ਧਰਤੀ, ਧੰਨ ਧੰਨ ਬਾਬਾ ਜੋਰਾਵਰ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਏਡੀ ਵੱਡੀ ਸ਼ਹਾਦਤ ਜਿਹੜੀ ਸਾਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣੀ ਚਾਹੀਦੀ ਸੀ। ਦੁੱਖ ਹੁੰਦਾ ਕਿ ਸਾਡੇ ਹਿੰਦੁਸਤਾਨ 'ਚ ਬਹੁਤ ਲੋਕਾਂ ਨੂੰ ਅੱਧ ਤੋਂ ਜ਼ਿਆਦਾ ਨਹੀਂ ਸ਼ਾਇਦ ਪਤਾ ਹੋਊਗਾ। ਇਹ ਸਾਡੇ ਤੋਂ ਮੈਂ ਕਹਿ ਸਕਦੇ ਤੋਂ ਕੀ ਘਟੀਆ ਗੱਲ ਹੋ ਸਕਦੀ ਕਿ ਅਸੀਂ ਐਡੀ ਵੱਡੀ ਸ਼ਹਾਦਤ ਨੂੰ ਅਸੀਂ ਆਪਣੇ ਹਿੰਦੁਸਤਾਨ ਤੱਕ ਨਹੀਂ ਲੈ ਸਕੇ, ਜਦ ਕਿ ਦੁਨੀਆ ਤੇ ਲਿਜਾਣੀ ਚਾਹੀਦੀ ਸੀ। ਉਹਨਾਂ ਨੇ ਸ਼ਹਾਦਤ ਇਨਸਾਨੀਅਤ ਲਈ ਦਿੱਤੀ, ਧਰਮ ਲਈ ਦਿੱਤੀ। ਔਰ ਜੋ ਸਿੱਖ ਕੌਮ ਹੈ, ਇਹਦੇ ਵਿੱਚ ਬਾਣੀ ਸਾਰਿਆਂ ਦੀ ਹੈ, ਆਪਾਂ ਸਾਰੇ ਸੁਣਦੇ ਆ।
ਕਹਿ ਕੇ ਨਾ ਦੁਬਾਰਾ ਕਰਵਾ ਲਓ ਫਿਰ।
ਇਹਦੇ ਵਿੱਚ ਇਕੱਲੇ ਸਿੱਖ ਕੌਮ ਲਈ।